Sohi P B ਸਤਾਸੀ wala channel ਦੇਖ ਰਹੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਆਪਾਂ ਕੁਝ ਦਿਨ ਪਹਿਲਾਂ ਇੱਕ ਕਣਕ ਦੀ ਬਿਜਾਈ ਦੀ ਵੀਡੀਓ ਪਾਈ ਸੀ, ਜਿਹੜਾ ਪਾਣੀ ਦੇ ਵਿੱਚ ਛਿੱਟਾ ਦਿੱਤਾ ਸੀ, ਤੇ ਇੱਕ ਨਵਾਂ ਤਜਰਬਾ ਸੀਗਾ ਆਪਣੇ ਵਾਸਤੇ, ਨਵਾਂ ਸੀਗਾ। ਪਰ ਜਦੋਂ ਉਹ ਵੀਡੀਓ ਬਹੁਤ ਭਰਾਵਾਂ ਨੇ ਦੇਖੀ, ਉਹਦੇ ਥੱਲੇ ਬਹੁਤ ਜ਼ਿਆਦਾ ਪੋਜ਼ੀਟਿਵ ਕਮੈਂਟ ਆਏ। ਜਦੋਂ ਇਹ ਕਣਕ ਬੀਜੀ ਸੀ, ਬਹੁਤ ਬੰਦਿਆਂ ਨੇ ਕਿਹਾ ਵੀ ਬਾਈ ਇਹ ਪਾਸ ਹੈ ਕਣਕ, ਅਸੀਂ ਵੀ ਬੀਜਦੇ ਹਾਂ ਤੇ ਬਹੁਤ ਵਧੀਆ ਹੁੰਦੀ ਆ। ਪਰ ਕੁਝ ਭਰਾਵਾਂ ਦੇ ਉਦੋਂ ਕਮੈਂਟ ਸੀਗੇ ਵੀ ਜਦੋਂ ਬਾਈ ਤੁਹਾਡੇ ਕਣਕ ਜੰਮੂਗੀ ਉਦੋਂ ਇੱਕ ਵੀਡੀਓ ਜ਼ਰੂਰ ਪਾਇਓ। ਤੇ ਅੱਜ ਇਹ ਉਸੇ ਕਣਕ ਦੀ ਵੀਡੀਓ ਹੈ ਜਿਹੜਾ ਆਪਾਂ ਪਾਣੀ ਦੇ ਵਿੱਚ ਛਿੱਟਾ ਦਿੱਤਾ ਸੀ। ਕਣਕ ਦੇਖੋ ਤੁਸੀਂ, ਕਣਕ ਇੰਨੀ ਕੁ ਸੋਹਣੀ ਜੰਮੀ ਹੈ ਵੀ ਕਹਿਣ ਦਾ ਮਤਲਬ ਜਿਹੜੀ ਆਪਾਂ ਗਿੱਲਵੱਤ ਕਣਕਾਂ ਬੀਜਦੇ ਆ ਉਹਨਾਂ ਨਾਲੋਂ ਕਿਸੇ ਪਾਸਿਓਂ ਜਿਹੜੀ ਇਹ ਘੱਟ ਨਹੀਂ ਹੈਗੀ। ਤੇ ਕੋਈ ਇਹਦੇ ਵਿੱਚ ਜ਼ਿਆਦਾ ਕੋਈ ਨਦੀਨ ਨਹੀਂ ਉੱਗਿਆ ਹਲੇ ਤੱਕ ਤਾਂ, ਸਿਰਫ ਚੌੜੇ ਪੱਤੇ ਵਾਲੇ ਹਲਕੇ ਫੁਲਕੇ ਜਿਹੜੇ ਨਦੀਨ ਹੋਏ ਆ, ਚਲੋ ਉਹ ਉਹਨਾਂ ਨੂੰ ਟੂ ਫੋਰ ਡੀ ਕੰਟਰੋਲ ਕਰ ਲੈਂਦੀ ਆ। ਤੇ ਕਣਕ ਇੰਨੀ ਕੁ ਸੋਹਣੀ ਉੱਗਰੀ ਆ ਵੀ ਆਪਾਂ ਕਹਿ ਨਹੀਂ ਸਕਦੇ ਆ। ਤੁਸੀਂ ਖੇਤ ਦੇਖ ਲਓ ਵੀ ਪੂਰਾ ਭਰਿਆ ਹੈ ਖੇਤ, ਕੋਈ ਐ ਨਹੀਂ ਵੀ ਕਿਸੇ ਪਾਸਿਓਂ ਖੇਤ ਦੇ ਵਿੱਚ ਕੋਈ ਘਾਟ ਆ ਜਾਂ ਕਣਕ ਘੱਟ ਜੰਮੀ ਆ ਜਾਂ ਕਿਤੇ ਪਾਣੀ ਵੱਧ ਘੱਟ ਖੜ ਗਿਆ ਵੀ ਉੱਥੇ ਕੋਈ ਨੁਕਸਾਨ ਹੋਇਆ। ਬਿਲਕੁਲ ਵੀ ਕੋਈ ਨੁਕਸਾਨ ਨਹੀਂ ਹੈਗਾ। ਕਣਕ ਦਾ ਨਾ ਤੇ ਕੋਈ ਰੰਗ ਦੇ ਵਿੱਚ ਫਰਕ ਹੈ, ਨਾ ਕੋਈ ਜਰਮੀਨੇਸ਼ਨ 'ਚ ਫਰਕ ਪਿਆ, ਤੇ ਇੰਨੀ ਕੁ ਸੋਹਣੀ ਕਣਕ ਹੁਣ ਧੁੱਪਾਂ ਦੇ ਵਿੱਚ ਲੱਗਦੀ ਆ। ਤੇ ਹੁਣ ਥੋੜ੍ਹਾ ਜਿਹਾ ਸੂਰਜ ਆ ਜਿਹੜਾ ਸਾਹਮਣੇ ਉਹ ਪੈਂਦਾ, ਜਦੋਂ ਆਪਾਂ ਇੱਧਰ ਨੂੰ ਕੈਮਰਾ ਘੁਮਾਉਂਦੇ ਉਹਦੇ ਕਰਕੇ ਥੋੜ੍ਹੀ ਜਿਹੀ ਕਣਕ ਇੱਦਾਂ ਵੀ ਦੂਰੋਂ ਲੱਗਦੀ ਵੀ ਫਿੱਕੀ ਦਿਖਦੀ, ਪਰ ਫੇਰ ਵੀ ਕਣਕ ਮਤਲਬ ਕਿ ਅੱਖਾਂ ਨਾਲ ਦੇਖਣ ਨੂੰ ਤਾਂ ਹੋਰ ਵੀ ਜ਼ਿਆਦਾ ਵਧੀਆ ਲੱਗਦੀ, ਕਿਉਂਕਿ ਕੈਮਰਾ ਆਪਾਂ ਨੂੰ ਉਹ ਚੀਜ਼ ਨਹੀਂ ਦਿਖਾ ਪਾਉਂਦਾ ਜੋ ਆਪਣੀਆਂ ਅੱਖਾਂ ਦੇਖਦੀਆਂ। ਜੇ ਆਪਾਂ ਇਹ ਕਣਕ ਨੂੰ ਅੱਖਾਂ ਦੇ ਨਾਲ ਦੇਖੀਏ, ਯਕੀਨ ਮੰਨੋ ਵੀ ਇੰਨੀ ਕੁ ਸੋਹਣੀ ਲੱਗਦੀ ਵੀ ਜਿਹੜੀ ਲਾਗ ਗਿੱਲਵੱਤ ਕਣਕਾਂ ਬੀਜੀਆਂ ਵੀਆਂ ਉਹਨਾਂ ਨਾਲੋਂ ਵੀ ਥੋੜ੍ਹੀ ਘੈਂਟ ਲੱਗਦੀ ਹੈ। ਚਲੋ ਆਪਾਂ ਇਹ ਨਹੀਂ ਕਹਿ ਸਕਦੇ ਵੀ ਉਹ ਮਾੜੀਆਂ, ਮਤਲਬ ਕਿ ਉਹ ਉਹਨਾਂ ਨਾਲੋਂ ਵੀ ਕਿਸੇ ਪਾਸਿਓਂ ਘੱਟ ਨਹੀਂ ਹੈਗੀ। ਤੇ ਤਜਰਬਾ ਜਿਹੜਾ ਬਾਈ ਪੂਰਾ ਕਾਰਗਰ ਰਿਹਾ, ਇੱਕ ਨੰਬਰ ਤਜਰਬਾ ਰਿਹਾ। ਤੇ ਜਿੱਦਾਂ ਜਿਹੜੀ ਇਹ ਕਣਕ ਬੀਜੀ ਸੀਗੀ, ਆਪਾਂ ਪ੍ਰੋਪਰ ਵੀਡੀਓ ਦੇ ਵਿੱਚ ਦਿਖਾਇਆ ਵਾ ਵੀ ਕੀ ਆਹ ਦੇਖੋ ਹਲਕੇ ਫੁਲਕੇ ਜਿਹੜੇ ਚੌੜੇ ਪੱਤੇ ਵਾਲੇ ਨਦੀਨ ਆ, ਉਹ ਵੀ ਜਿਹੜੀ ਸਾਈਡ ਹੈ ਇਹ ਵਿੱਚ ਨਹੀਂ ਹੈਗੇ ਬਿਲਕੁਲ ਵੀ ਬਾਈ, ਜਿਹੜੀਆਂ ਸਾਈਡਾਂ ਰਸਤੇ ਦੇ ਲਾਗ ਆ ਉੱਥੇ ਥੋੜ੍ਹੇ ਬਹੁਤੇ ਉੱਗੇ ਆ। ਤੇ ਉਹਦੇ ਬਾਅਦ ਇਹਨਾਂ ਨੂੰ ਕੰਟਰੋਲ ਕਰਨਾ ਕੋਈ ਵੱਡੀ ਗੱਲ ਨਹੀਂ ਹੈਗੀ, ਜਿੱਦਾਂ ਜਿਹੜੀ ਆਪਣੀ ਟੂ ਫੋਰ ਡੀ ਆਉਂਦੀ ਹੈ ਚੌੜੇ ਪੱਤੇ ਵਾਲੇ ਨਦੀਨਾਂ ਨੂੰ ਕੰਟਰੋਲ ਕਰ ਲੈਂਦੀ ਹੈ। ਤੇ ਪਰ ਕਣਕ ਦੇ ਵਿੱਚ ਕੋਈ ਵਾਧੂ ਹੋਰ ਗੁੱਲੀ ਡੰਡਾ ਵਗੈਰਾ ਹਲੇ ਤੱਕ ਤਾਂ ਕੁਝ ਨਹੀਂ। ਤੇ ਜਿਹੜਾ ਕਣਕ ਦਾ ਬੀਜਣ ਦਾ ਤਜਰਬਾ ਬਾਈ ਆਪਣਾ ਪੂਰਾ ਸਫਲ ਹੋ ਗਿਆ, ਕਿਉਂਕਿ ਮੇਰੇ ਵਾਸਤੇ ਇੱਕ ਇਹ ਨਵਾਂ ਤਜਰਬਾ ਸੀਗਾ, ਕਿਉਂਕਿ ਆਪਾਂ ਆਪਣੇ ਖੇਤ ਦੇ ਵਿੱਚ ਨਹੀਂ ਕਰਿਆ। ਆਪਾਂ ਵੀਡੀਓ ਦੇ ਵਿੱਚ ਵੀ ਤੁਹਾਨੂੰ ਦੱਸਿਆ ਸੀਗਾ ਵੀ ਆਪਣਾ ਗੁਆਂਢੀ ਹੈ, ਵੀ ਇਹਨੂੰ ਪੂਰਾ ਭਰੋਸਾ ਹੈ, ਕਹਿੰਦਾ ਵੀ ਅਸੀਂ ਪਿਛਲੇ ਲੰਬੇ ਸਮੇਂ ਤੋਂ ਮਤਲਬ ਕਿ ਇੱਦਾਂ ਕਣਕ ਜਦੋਂ ਸਾਡੀ ਰੌਣੀ ਰੂਣੀ ਲੇਟ ਹੋ ਜਾਂਦੀ ਹੈ ਫਿਰ ਆਪਾਂ ਬੀਜ ਦਈਦੀ ਆ, ਤੇ ਬਹੁਤ ਕੋਈ ਝਾੜ ਦੇ ਵਿੱਚ ਕੋ ਬਹੁਤਾ ਕੋਈ ਕਹਿੰਦਾ ਫਰਕ ਨਹੀਂ ਪਿਆ ਹੈਗਾ। ਪਰ ਮੈਨੂੰ ਥੋੜ੍ਹਾ ਜਿਹਾ ਘੱਟ ਯਕੀਨ ਸੀਗਾ ਵੀ ਮੈਂ ਕਿਹਾ ਜਦੋਂ ਆਪਣੀ ਚੀਜ਼ ਜਿਹੜੀ ਅੱਖਾਂ ਦੇਖ ਲੈਂਦੇ ਆਪਾਂ ਉਹਦੇ 'ਤੇ ਜ਼ਿਆਦਾ ਹੁੰਦਾ ਵੀ ਚਲੋ ਵਧੀਆ। ਪਰ ਅੱਜ ਆਪਣੀਆਂ ਅੱਖਾਂ ਨੇ ਜਦੋਂ ਇਹ ਕਣਕ ਦੇਖੀ ਆ ਤੇ ਮੈਂ ਸੋਚਿਆ ਵੀ ਯਾਰ ਆਪਾਂ ਵੀਡੀਓ ਬਣਾ ਕੇ ਤੁਹਾਡੇ ਨਾਲ ਵੀ ਸ਼ੇਅਰ ਕਰੀਏ, ਕਿਉਂਕਿ ਛਿੱਟੇ ਦੀ ਤਾਂ ਆਪਾਂ ਵੀਡੀਓ ਬਣਾਤੀ ਆ ਵੀ ਪਾਣੀ ਦੇ ਵਿੱਚ ਦੇ ਦਿੱਤਾ, ਤੇ ਆਪਾਂ ਉਹਦੇ ਵਿੱਚ ਕਿਹਾ ਸੀਗਾ ਕਿ ਬਾਈ ਮਤਲਬ ਕਿ ਹਲੇ ਇਹ ਤਜਰਬਾ ਤੇ ਤੁਸੀਂ ਇਹਨੂੰ ਸੌ ਪਰਸੈਂਟ ਲਾਗੂ ਨਾ ਕਰਿਓ। ਪਰ ਹੁਣ ਆਪਾਂ ਪੂਰਾ ਯਕੀਨ ਦੇ ਨਾਲ ਕਹਿ ਸਕਦੇ ਵੀ ਜਿਹੜੇ ਭਰਾ ਅਗਲੇ ਸਾਲ ਜਾਂ ਹੁਣ ਜਿਹੜੇ ਰੌਣੀ ਕਰਨ ਦੀ ਸੋਚਦੇ ਆ, ਉਹਨਾਂ ਨੂੰ ਰੌਣੀ ਕਰਨ ਦੀ ਲੋੜ ਨਹੀਂ ਹੈਗੀ। ਜੇ ਤੁਹਾਡਾ ਖੇਤ ਸੁੱਕਾ ਏ, ਚੁੱਪ ਕਰਕੇ ਪਹਿਲਾਂ ਡੀ ਏ ਪੀ ਦਾ ਛਿੱਟਾ ਦਿਓ ਤੇ ਪਾਣੀ ਛੱਡੋ ਤੇ ਨਾਲ ਜਿਹੜਾ ਕਣਕ ਦਾ ਛਿੱਟਾ ਦੇ ਦਿਓ। ਕਣਕ ਦਾ ਛਿੱਟਾ ਆਪਾਂ ਦੱਸਿਆ ਸੀ ਪਹਿਲਾਂ ਵੀ ਵੀਡੀਓ ਦੇ ਵਿੱਚ ਛਿੱਟਾ ਦੇਣ ਤੋਂ ਪਹਿਲਾਂ ਕਣਕ ਘੱਟੋ ਘੱਟ ਆਪਾਂ ਛੇ ਘੰਟੇ ਰਾਤ ਨੂੰ ਭਿਓ ਕੇ ਰੱਖਣੀ ਹੈ ਪਾਣੀ ਦੇ ਵਿੱਚ, ਰਾਤ ਹੋਵੇ ਦਿਨ ਹੋਵੇ, ਮਤਲਬ ਕਿ ਛੇ ਘੰਟੇ ਜਿਹੜੀ ਆਪਣੀ ਭਿਓਈ ਵੀ ਕਣਕ ਚਾਹੀਦੀ ਹੈ। ਤੇ ਜਿਹੜੀ ਕਣਕ ਹੈ ਇਹ ਬੀਜ ਵੀ ਬਾਈ ਘਰ ਦਾ, ਕੋਈ ਥੈਲੀ ਦਾ ਬੀਜ ਨਹੀਂ ਹੈਗਾ ਵੀ ਆਪਾਂ ਕੋਈ ਬਾਜ਼ਾਰੋਂ ਬੀਜ ਲਿਆਂਦਾ, ਘਰ ਦਾ ਬੀਜ ਆ। ਤੁਸੀਂ ਜੰਮ ਦੇਖ ਲਓ ਕਣਕ ਦਾ ਔਰ ਰੰਗ ਦੇਖ ਲਓ ਕਣਕ ਦਾ। ਤੇ ਕਹਿਣ ਦਾ ਮਤਲਬ ਵੀ ਇਹ ਹੱਥ ਦਾ ਵੀ ਕਮਾਲ ਲਾ ਲਓ ਵੀ ਕਿਤੇ ਬੀਜ ਵੀ ਵੱਧ ਘੱਟ ਨਹੀਂ ਗਿਰਿਆ ਹੋਇਆ ਹੈਗਾ, ਵੀ ਇੰਨੀ ਸੋਹਣੀ ਲੱਗਦੀ ਹੈ ਵੀ ਜਿੱਦਾਂ ਸ਼ਹਿਰ ਦੇ ਵਿੱਚ ਕੋਈ ਪਾਰਕ ਹੁੰਦੀ ਆ, ਪਾਰਕ ਵਾਲਾ ਕੰਮ ਲੱਗਦਾ ਜਮਾਂ ਵੀ, ਜਿੱਦਾਂ ਪਾਰਕ ਨੂੰ ਦੇਖਦੇ ਹੁੰਦੇ ਆਪਾਂ ਵੀ ਉੱਦਾਂ ਵੀ ਉੱਪਰੋਂ ਘਾਹ ਦੀ ਕਟਿੰਗ ਕਰੀ ਵੀ, ਇੰਨੀ ਸੋਹਣੀ ਲੱਗਦੀ ਹੈ ਕਣਕ ਜੰਮੀ ਵੀ। ਕਿਉਂਕਿ ਜਿੱਦਾਂ ਆਪਾਂ ਦੱਸਿਆ ਵੀ ਥੋੜ੍ਹਾ ਸਾਹਮਣੇ ਧੁੱਪ ਵੀ ਪੈਂਦੀ ਆ, ਉਹਦੇ ਕਰਕੇ ਕਿਤੇ ਜਿਹੜੀ ਕੈਮਰੇ ਦੀ ਕੁਆਲਿਟੀ ਥੋੜ੍ਹੀ ਜਿਹੀ ਘੱਟ ਜਾਂਦੀ ਆ। ਆ ਤੁਸੀਂ ਲੋਕੇਸ਼ਨ ਚੈੱਕ ਕਰ ਲਓ ਵੀ ਕਈ ਵਾਰ ਬੰਦੇ ਨੂੰ ਇਹ ਹੁੰਦਾ ਵੀ ਪਤਾ ਨਹੀਂ ਇਹ ਹੋਰ ਖੇਤ ਦਿਖਾਤਾ ਜਾਂ ਕੋਈ ਉਹੀ ਉਹੀ ਖੇਤ ਆ, ਤੁਸੀਂ ਪਹਿਲਾਂ ਵਾਲੀ ਵੀਡੀਓ 'ਚ ਜਾ ਕੇ ਚੈੱਕ ਕਰ ਲਿਓ, ਸੇਮ ਲੋਕੇਸ਼ਨ ਹੈ, ਉਹੀ ਕਣਕ ਹੈ ਜਿਹੜੀ ਆਪਾਂ ਪਾਣੀ ਦੇ ਵਿੱਚ ਛੱਟਾ ਦੇ ਕੇ ਬੀਜੀ ਸੀ। ਹੁਣ ਜਿਹੜੇ ਭਰਾ ਸੋਚਦੇ ਆ ਵੀ ਹਾਂ ਵੀ ਕਈ ਵਾਰ ਲੇਟ ਹੋ ਜਾਂਦਾ, ਕਿਉਂਕਿ ਆਈ ਵਾਰ ਹੁੰਦਾ ਵੀ ਆਪਾਂ ਰੌਣੀ ਦੇ ਚੱਕਰਾਂ 'ਚ ਪੈ ਜਾਂਦੇ ਆ, ਸੋ ਉਹਨਾਂ ਭਰਾਵਾਂ ਨੂੰ ਵੀ ਥੋੜ੍ਹੇ ਬਹੁਤਾ ਵਾਹਣ ਤੁਹਾਡਾ ਰੌਣੀ ਤੇ ਰਹਿ ਗਿਆ, ਤੁਸੀਂ ਇਸ ਤਰੀਕੇ ਨਾਲ ਜਿਹੜੀ ਆਪਣੀ ਖੇਤ ਦੇ ਵਿੱਚ ਕਣਕ ਬੀਜ ਸਕਦੇ ਆ। ਜੇ ਤੁਸੀਂ ਕਣਕ ਬੀਜਦੇ ਦੇਖਣਾ ਵੀ ਕਿਵੇਂ ਬੀਜੀ ਹੈ, ਪਹਿਲਾਂ ਆਪਣੀ ਵੀਡੀਓ ਪਈ ਹੈ ਥੋੜ੍ਹੇ ਦਿਨ ਪਹਿਲਾਂ ਦੀ, ਜਾ ਕੇ ਤੁਸੀਂ ਚੈੱਕ ਕਰ ਲਿਓ। ਕਿਉਂਕਿ ਆਪਣਾ ਪੂਰਾ ਇਹ ਸੀਗਾ ਵੀ ਆਪਾਂ ਤੁਹਾਨੂੰ ਦਿਖਾਉਣੀ ਹੈ, ਜੇ ਮਾੜੀ ਜੰਮਦੀ ਹਲਕੀ ਜੰਮਦੀ ਆਪਾਂ ਤਾਂ ਵੀ ਤੁਹਾਨੂੰ ਦਿਖਾ ਦੇਣੀ ਸੀ, ਕਿਉਂਕਿ ਆਪਣਾ ਨਹੀਂ ਹਿਸਾਬ ਕਿਤਾਬ ਵੀ ਆਪਾਂ ਤੁਹਾਨੂੰ ਗੁੰਮਰਾਹ ਕਰੀਏ। ਤੇ ਬਾਕੀ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਜਰੂਰ ਸਬਸਕ੍ਰਾਈਬ, ਤੇ ਮਿਲਾਂਗੇ ਆਪਾਂ ਅਗਲੀ ਵੀਡੀਓ 'ਚ। Thank you.